ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਆ ਜੀ ਆਪਾਂ 2 ਕਨਾਲਾਂ ਥਾਂ ਇਹਦੇ ਵਿੱਚੋਂ ਵੱਢ ਘੱਤਿਆ ਤੇ ਬਾਸਮਤੀ ਅਜੇ ਰਹਿੰਦੀ ਆਪਣੀ ਵੱਢਣ ਵਾਲੀ 1.5 ਕਿੱਲਾ। 1.5 ਕਿੱਲਾ ਬਾਸਮਤੀ ਰਹਿ ਗਈ ਵੱਢਣ ਵਾਲੀ। ਇਹ ਉਹ ਦੇਖੋ ਨੀ, ਹੁਣ ਸਾਰੀ ਵੱਢਣ ਵਾਲੀ ਆ ਉਹ ਪਰਾਂ ਗਾਂਹ ਤਾਈਂ। ਆਹ 2 ਕਨਾਲਾਂ ਥਾਂ ਕੱਲ੍ਹ ਵੱਢਿਆ ਆਪਾਂ ਇੱਧਰੋਂ, ਬਾਕੀ ਆ ਹੁਣ ਲੱਗ ਕੇ ਵੱਢਾਂਗੇ। ਅੱਜ ਕੁਛ ਵੱਢਦੇ, ਕੁਛ ਕੱਲ੍ਹ ਨੂੰ ਵੱਢਾਂਗੇ, ਇਸ ਤਰ੍ਹਾਂ ਕਰਕੇ ਇਹਨੂੰ ਫਿਨਿਸ਼ ਕਰਨਾ ਕੱਲ੍ਹ ਪਰਸੋਂ ਤਾਈਂ। ਹੋਰ ਠੀਕ ਠਾਕ, ਬੱਚੇ ਜਾਣ ਡਏ ਸਕੂਲ। ਕਣਕ ਦੀ ਬਿਜਾਈ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲਣ ਡਈ ਹੁਣ, ਤੇ ਆਪਣਾ ਅਜੇ ਕੰਮ ਆ ਨਹੀਂ ਹੋਇਆ। ਹਾਂ, ਇਹਨੂੰ ਹੁਣ ਜਲਦੀ ਜਲਦੀ ਵੱਢ ਕੇ ਤੇ ਫੇਰ ਕੰਮ ਕਰਦੇ ਆਂ ਗਾਂਹ ਤਾਈਂ। ਇੱਥੋਂ ਤਾਈਂ ਇੰਨਾ ਥਾਂ ਵੱਢਿਆ ਇੱਧਰੋਂ, ਕੱਲ੍ਹ ਜਾਂ ਪਰਸੋਂ ਤਾਈਂ ਆਹ ਸਾਰਾ ਵੱਢ ਦੇਣਾ ਨਾਲ ਨਾਲ ਜਿੰਨਾ ਵੀ। ਆਹ ਆਪਣੇ ਲਾਗੇ ਰੋਡ ਚੱਲਦਾ ਇੱਧਰੋਂ ਨਾਲ ਨਾਲ। ਮੈਂ ਕਿਹਾ ਚਲੋ ਸਵੇਰੇ ਸਵੇਰੇ ਆਹ ਵੀਡੀਓ ਬਣਾ ਕੇ ਪਾ ਦਈਏ ਸਾਰੇ ਇੱਧਰ ਨਾਲ ਨਾਲ। ਬਾਕੀ ਯਾਰ ਸਪੋਰਟ ਕਰਿਆ ਕਰੋ ਜਿੰਨੀ ਹੁੰਦੀ ਆ ਵੱਧ ਤੋਂ ਵੱਧ। ਤੁਹਾਡੀ ਸਪੋਰਟ ਦੇ ਨਾਲ ਹੀ ਆ ਵੱਡੇ ਵੱਡੇ ਕਲਾਕਾਰ ਜੋ ਵੀ ਸਿੰਗਰ ਆ ਸਾਰੇ ਤੁਹਾਡੀ ਸਪੋਰਟ ਸਿਰ ਤੇ ਹੀ। ਇਕੱਲਾ ਬੰਦਾ ਕੁਝ ਨਹੀਂ ਯੂਟਿਊਬ ਦੇ ਉੱਤੇ ਕੁਝ ਕਰ ਸਕਦਾ, ਕੁਝ ਵੀ ਨਹੀਂ ਕਰ ਸਕਦਾ। ਤੁਹਾਡੀ ਸਪੋਰਟ ਦੀ ਵੀ ਬਹੁਤ ਲੋੜ ਆ। ਤੇ thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਹਨਤ ਚਲੋ ਆਪਾਂ ਆਪਦੀ ਕਰਦੇ ਆ, ਪਰ ਇਹ ਆ ਵੀ ਕਿ ਨਾ, ਪਹਿਲਾਂ ਨਹੀਂ ਮੈਂ ਪਾਉਂਦਾ ਹੁੰਦਾ ਸੀ ਵੀਡੀਓ, ਆਹ ਹੁਣ ਯੂਟਿਊਬ ਦਾ ਚੈਨਲ ਬਣਾ ਤਾ ਜਵਾਕਾਂ ਨੇ, ਉਹਦਾ ਕਰਕੇ ਫਿਰ ਚੱਲੀ ਜਾਂਦਾ ਕੰਮ। ਉਹ ਫਿਰ ਮੈਂ ਚੈਨਲ ਬਣਾ ਲਿਆ ਹੁਣ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, YouTube family, love you.